ਹੈਲੋ ਫਰੈਂਡਸ, ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਕਾਮਨ ਜਿਹਾ ਟੌਪਿਕ ਲੈ ਕੇ ਆਈ ਹਾਂ ਕਿ ਬੱਚਾ ਜਨਮ ਤੋਂ ਹੀ ਆਟਿਜ਼ਮ ਹੁੰਦਾ ਹੈ ਜਾਂ ਆਪਾਂ ਇਹ ਕਿਵੇਂ ਪਤਾ ਕਰ ਸਕਦੇ ਹਾਂ ਕਿ ਆਪਣਾ ਬੱਚਾ ਆਟਿਜ਼ਮ ਹੈ ਜਾਂ ਨਾਰਮਲ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦੀ ਹਾਂ ਕਿ ਜਦੋਂ ਵੀ ਕੋਈ ਬੱਚਾ ਪੈਦਾ ਹੁੰਦਾ ਹੈ ਤਾਂ ਉਹ ਇੱਕ ਨਾਰਮਲ ਹਿਊਮਨ ਬੀਇੰਗ ਦੀ ਤਰ੍ਹਾਂ ਹੀ ਪੈਦਾ ਹੁੰਦਾ ਹੈ ਤੇ ਉਹ ਨਾਰਮਲ ਹਿਊਮਨ ਬੀਇੰਗ ਦੀ ਤਰ੍ਹਾਂ ਹੀ ਕੰਮ ਕਰਦਾ ਹੈ। ਹੁਣ ਆਪਾਂ ਇੱਥੇ ਇਹ ਕਿਵੇਂ ਪਤਾ ਕਰ ਸਕਦੇ ਹਾਂ ਕਿ ਆਪਣਾ ਬੱਚਾ ਨਾਰਮਲ ਹੈ ਜਾਂ ਆਟਿਜ਼ਮ ਹੈ? ਫਸਟਲੀ ਆਪਾਂ 6 ਫੈਕਟਰਸ ਦੇ ਰਾਹੀਂ ਇਹ ਪਤਾ ਕਰ ਸਕਦੇ ਹਾਂ ਕਿ ਆਪਣਾ ਬੱਚਾ ਆਟਿਜ਼ਮ ਹੈ ਜਾਂ ਨਾਰਮਲ ਹੈ। ਉਹ 6 ਫੈਕਟਰਸ ਕਿਹੜੇ ਹਨ? Firstly, speech, language, communication, social emotion and motor skill. Firstly ਆ ਜਾਂਦਾ ਹੈ Speech. Speech ਵਿੱਚ ਸਭ ਤੋਂ ਪਹਿਲਾਂ ਜਦੋਂ ਆਪਣਾ ਬੱਚਾ 6 ਤੋਂ 9 ਮਹੀਨਿਆਂ ਦਾ ਹੋ ਜਾਂਦਾ ਹੈ ਤਾਂ ਇਸ ਏਜ ਦੇ ਵਿੱਚ ਬੱਚਾ ਬੈਬਲਿੰਗ ਕਰਨੀ ਸ਼ੁਰੂ ਕਰ ਦਿੰਦਾ ਹੈ। ਬੈਬਲਿੰਗ ਜਿੱਦਾਂ ਮਾਮਾ ਮਾ, ਪਾ ਪਾ ਪਾ, ਦਾ ਦਾ ਦਾ, ਤਾ ਤਾ, ਇਸ ਤਰ੍ਹਾਂ ਦੀਆਂ ਆਵਾਜ਼ਾਂ ਕੱਢਣੀਆਂ ਸ਼ੁਰੂ ਕਰ ਦਿੰਦਾ ਹੈ। ਸੈਕੰਡਲੀ ਆ ਜਾਂਦਾ ਹੈ ਜਦੋਂ ਆਪਣਾ ਬੱਚਾ 16 ਤੋਂ 18 ਮਹੀਨਿਆਂ ਦਾ ਹੋ ਜਾਂਦਾ ਹੈ, ਉਸ ਏਜ ਵਿੱਚ ਬੱਚਾ ਵਨ ਵਰਡ ਤੇ ਬੋਲਣ ਲੱਗ ਜਾਂਦਾ ਹੈ। ਵਨ ਵਰਡ ਜਿਵੇਂ ਮੰਮਾ, ਪਾਪਾ, ਦਾਦਾ, ਦਾਦੀ, ਚਾਚਾ, ਚਾਚੀ, ਇਸ ਤਰ੍ਹਾਂ। ਥਰਡਲੀ ਆ ਜਾਂਦਾ ਹੈ ਜਦੋਂ ਆਪਣਾ ਬੱਚਾ 18 ਮਹੀਨਿਆਂ ਤੋਂ ਅਬਵ ਹੋ ਜਾਂਦਾ ਹੈ ਤਾਂ ਇਸ ਏਜ ਵਿੱਚ ਬੱਚਾ ਟੂ ਵਰਡਸ ਜੋੜਨ ਲੱਗ ਜਾਂਦਾ, ਲਾਈਕ ਮੰਮਾ ਆਓ, ਪਾਪਾ ਆਓ, ਦਾਦੀ ਰੋਟੀ ਦੇ ਦਿਓ, ਇਸ ਤਰ੍ਹਾਂ। ਫੋਰਥਲੀ ਆ ਜਾਂਦਾ ਹੈ ਜਦੋਂ ਆਪਣਾ ਬੱਚਾ 30 ਤੋਂ 40 ਮਹੀਨਿਆਂ ਦਾ ਹੋ ਜਾਂਦਾ ਹੈ ਤਾਂ ਇਸ ਏਜ ਵਿੱਚ ਬੱਚਾ ਸੈਂਟੈਂਸ ਲੈਵਲ ਤੇ ਬੋਲਣ ਲੱਗ ਜਾਂਦਾ ਹੈ, ਲਾਈਕ ਮੰਮਾ ਆਓ ਚੱਲੀਏ, ਦਾਦੀ ਆਓ ਖੇਡੀਏ, ਦੀਦੀ ਰੋਟੀ ਦੇ ਦਿਓ, ਇਸ ਤਰ੍ਹਾਂ ਦੇ ਸੈਂਟੈਂਸ ਉਹ ਖੁਦ ਬਣਾਉਣ ਲੱਗ ਜਾਂਦਾ ਹੈ। ਲਾਸਟ ਵਿੱਚ ਆ ਜਾਂਦਾ ਹੈ ਜਦੋਂ ਆਪਣਾ ਬੱਚਾ 40 ਤੋਂ 50 ਮਹੀਨਿਆਂ ਦਾ ਹੋ ਜਾਂਦਾ ਹੈ ਤਾਂ ਇਸ ਏਜ ਵਿੱਚ ਬੱਚਾ ਸਟੋਰੀ ਬਣਾਉਣ ਲੱਗ ਜਾਂਦਾ ਹੈ, ਲਾਈਕ ਕੋਈ ਵੀ ਸਟੋਰੀ, ਜਿੱਦਾਂ ਉਹਨੂੰ ਸਕੂਲ 'ਤੇ ਸਟੋਰੀ ਹੋ ਗਈ, ਉਹਨੇ ਆਪਣੀ ਲਾਈਫ ਸਟਾਈਲ 'ਤੇ ਸਟੋਰੀ ਹੋ ਗਈ, ਕਿੱਦਾਂ ਨੇਮ, ਮੰਮਾ ਪਾਪਾ ਦੇ, ਇਸ ਤਰ੍ਹਾਂ ਦੀਆਂ ਸਟੋਰੀਆਂ ਬਣਾਉਣੀਆਂ ਸ਼ੁਰੂ ਕਰ ਦਿੰਦਾ ਹੈ। ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ Speech ਦੇ ਵਿੱਚ। ਹੁਣ ਆਪਾਂ ਇੱਥੋਂ ਇਹ ਚੀਜ਼ ਵੀ ਪਤਾ ਕਰ ਸਕਦੇ ਹਾਂ ਕਿ ਇਹ ਸਭ ਕੁਝ ਜੇ ਆਪਣਾ ਬੱਚਾ ਫੋਲੋ ਕਰ ਰਿਹਾ ਹੈ ਤਾਂ ਉਹ ਇੱਕ ਨਾਰਮਲ ਬੱਚਾ ਹੈ, ਅਗਰ ਉਹ ਚੀਜ਼ ਨਹੀਂ ਫੋਲੋ ਕਰ ਰਿਹਾ ਹੈ ਤਾਂ ਉਹ ਆਟਿਜ਼ਮ ਹੋ ਸਕਦਾ ਹੈ। ਸੈਕਿੰਡਲੀ ਆ ਜਾਂਦਾ ਹੈ ਲੈਂਗੁਏਜ। ਹੁਣ ਇੱਥੇ ਲੈਂਗੁਏਜ ਦਾ ਮਤਲਬ ਇਹ ਨਹੀਂ ਹੈ ਪੰਜਾਬੀ, ਹਿੰਦੀ, ਇੰਗਲਿਸ਼। ਲੈਂਗੁਏਜ ਦਾ ਮਤਲਬ ਹੈ ਕਿ ਆਪਣੇ ਬੱਚੇ ਕੋਲ ਕਿੰਨੀ ਕੁ ਨੌਲੇਜ ਆ ਜਾਂ ਕਿੰਨੀ ਕੁ ਅੰਡਰਸਟੈਂਡਿੰਗ ਆ ਚੀਜ਼ ਦੀ। ਜਿੱਦਾਂ ਆਪਾਂ ਉਹਨੂੰ ਕਹਿ ਰਹੇ ਹਾਂ ਕੁਰਸੀ, ਉਹਨੂੰ ਕੁਰਸੀ ਦਾ ਮਤਲਬ ਪਤਾ ਹੈ ਵੀ ਹਾਂ ਉਹ ਕੁਰਸੀ ਆ, ਕਿਤੇ ਜਾ ਕੇ ਟੇਬਲ ਨੂੰ ਟੱਚ ਤਾਂ ਨਹੀਂ ਕਰ ਰਿਹਾ ਜਾਂ ਪਤਾ, ਜਾਂ ਫਿਰ ਇਹ ਹੋ ਸਕਦਾ ਹੈ ਕਿ ਉਹ ਪਾਪਾ ਨੂੰ ਵੀ ਮੰਮਾ ਕਹਿ ਰਿਹਾ ਜਾਂ ਫਿਰ ਉਹਦੇ ਅੰਕਲ ਆ ਰਿਹਾ, ਉਹਨੂੰ ਵੀ ਪਾਪਾ ਕਹਿ ਰਿਹਾ, ਚਾਚਾ ਆ ਰਿਹਾ, ਉਹਨੂੰ ਵੀ ਪਾਪਾ ਕਹਿ ਰਿਹਾ। ਉਹਨੂੰ ਇਹ ਚੀਜ਼ ਦਾ ਨਹੀਂ ਪਤਾ ਵੀ ਹਾਂ, ਇਹ ਮੇਰੇ ਮੰਮਾ ਨੇ, ਮੈਂ ਇਹਨਾਂ ਨੂੰ ਹੀ ਮੰਮਾ ਕਹਿਣਾ, ਇਹ ਮੇਰੇ ਅੰਕਲ ਨੇ, ਇਹਨਾਂ ਨੂੰ ਅੰਕਲ ਕਹਿਣਾ। ਤਾਂ ਇੱਥੇ ਇਹ ਚੀਜ਼ ਆ ਜਾਂਦੀ ਹੈ ਕਿ ਲੈਂਗੁਏਜ ਦੇ ਵਿੱਚ ਉਹਨੂੰ ਕਿੰਨੀ ਕੁ ਨੌਲੇਜ ਹੈ, ਪੰਜਾਬੀ ਹਿੰਦੀ ਨਹੀਂ ਹੁੰਦੀ। ਤਾਂ ਆਪਾਂ ਇਸ ਚੀਜ਼ ਤੋਂ ਵੀ ਪਤਾ ਕਰ ਸਕਦੇ ਹਾਂ ਕਿ ਆਪਣਾ ਬੱਚਾ ਆਟਿਜ਼ਮ ਆ ਜਾਂ ਫਿਰ ਨਾਰਮਲ। ਜੇ ਉਹ ਚੀਜ਼ਾਂ ਨੂੰ ਫੋਲੋ ਕਰ ਰਿਹਾ, ਉਹਨੂੰ ਉਹ ਚੀਜ਼ ਦਾ ਪਤਾ ਵੀ ਇਹ ਮੇਰੇ ਮੰਮਾ ਨੇ, ਮੇਰੇ ਪਾਪਾ ਨੇ, ਤਾਂ ਉਹ ਨਾਰਮਲ ਆ। ਅਗਰ ਉਹ ਚੀਜ਼ ਨਹੀਂ ਕਰ ਰਿਹਾ ਤਾਂ ਆਟਿਜ਼ਮ ਹੋ ਸਕਦਾ ਹੈ। ਥਰਡਲੀ ਆ ਜਾਂਦਾ ਹੈ COMMUNICATION. COMMUNICATION ਵੀ ਟੂ ਟਾਈਪਸ ਦੀ ਹੁੰਦੀ ਹੈ, ਵਰਬਲ ਤੇ ਨਾਨ ਵਰਬਲ। ਜਿਹੜੇ ਵਰਬਲ ਹੁੰਦੀ ਆ, ਉਹਦੇ ਵਿੱਚ ਬੱਚਾ ਆਪਾਂ ਨੂੰ ਬੋਲ ਕੇ ਹਰ ਇੱਕ ਚੀਜ਼ ਦੱਸ ਰਿਹਾ। ਅਗਰ ਉਹਦਾ ਪੇਟ ਦੁੱਖ ਰਿਹਾ ਤਾਂ ਉਹ ਦੱਸ ਰਿਹਾ, ਮੰਮਾ ਪੇਟ ਦਰਦ ਕਰਦਾ, ਠੀਕ ਹੈ। ਅਗਰ ਉਹਨੂੰ ਕੋਈ ਚੀਜ਼ ਖਾਣ ਵਾਲੀ ਚਾਹੀਦੀ ਆ ਤਾਂ ਉਹ ਬੋਲ ਰਿਹਾ, ਮੰਮਾ ਮੈਨੂੰ ਰੋਟੀ ਦੇ ਦਿਓ, ਮੰਮਾ ਮੈਨੂੰ ਚਾਹ ਦੇ ਦਿਓ, ਮੰਮਾ ਮੈਨੂੰ ਪਾਣੀ ਦੇ ਦਿਓ, ਇਸ ਤਰ੍ਹਾਂ। ਨਾਰਮਲ ਵਰਬਲ ਦੇ ਵਿੱਚ ਆ ਜਾਂਦਾ ਹੈ ਕਿ ਬੱਚੇ ਨੂੰ ਆਪਾਂ ਇਸ਼ਾਰਾ ਕਰ ਰਹੇ ਹਾਂ ਤੇ ਜਾਂ ਕੋਈ ਉਹਨੂੰ ਪੁਆਇੰਟ ਕਰਕੇ ਦੱਸ ਰਹੇ ਹਾਂ, ਤਾਂ ਉਹ ਬੱਚਾ ਉਹ ਚੀਜ਼ ਨੂੰ ਫੋਲੋ ਕਰ ਰਿਹਾ ਜਾਂ ਨਹੀਂ ਕਰ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ social and emotional. Social and emotion 'ਚ ਕੀ ਹੁੰਦਾ? ਅਗਰ ਆਪਣਾ ਬੱਚਾ eye contact, sitting, rapport build, name calling and attention, ਅਗਰ ਆਪਣਾ ਬੱਚਾ ਇਹ ਸਾਰੀਆਂ ਚੀਜ਼ਾਂ ਕਰ ਰਿਹਾ ਹੈ ਤਾਂ ਨਾਰਮਲ ਹੈ। ਜੇਕਰ ਆਪਣਾ ਬੱਚਾ ਇਹ ਸਾਰੀਆਂ ਚੀਜ਼ਾਂ ਨਹੀਂ ਕਰ ਰਿਹਾ ਹੈ ਤਾਂ ਉਹ ਆਟਿਜ਼ਮ ਹੋ ਸਕਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ SOCIAL. SOCIAL ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਆਪਾਂ ਆਪਣੇ ਬੱਚੇ ਨੂੰ ਕਿਤੇ ਪਬਲਿਕ ਪਲੇਸ ਤੇ ਲੈ ਕੇ ਜਾਂਦੇ ਹਾਂ ਤਾਂ ਉੱਥੇ ਜਾ ਕੇ ਉਹ ਆਪਣੇ ਏਜ ਦੇ ਬੱਚਿਆਂ ਨਾਲ ਮਿਕਸ ਅਪ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ, ਉਹਨਾਂ ਨਾਲ ਪਲੇ ਕਰ ਰਿਹਾ ਹੈ ਜਾਂ ਨਹੀਂ ਕਰ ਰਿਹਾ, ਜਾਂ ਫਿਰ ਉਹ ਆਪਣੇ ਟੋਏ ਲੈ ਕੇ ਇੱਕ ਕੋਰਨਰ 'ਚ ਬੈਠਾ ਤੇ ਖੁਦ ਆਪਣੇ ਆਪ ਹੀ ਪਲੇ ਕਰ ਰਿਹਾ ਹੈ, ਉਹਨੂੰ ਦੂਜਿਆਂ ਨਾਲ ਕੋਈ ਮਤਲਬ ਨਹੀਂ ਹੈ ਵੀ ਮੈਂ ਉਹਨਾਂ ਨਾਲ ਪਲੇ ਕਰਨਾ ਜਾਂ ਉਹਨਾਂ ਨਾਲ ਮਿਕਸ ਅਪ ਹੋਣਾ ਹੈ। ਇਹ ਸਾਰੀਆਂ ਚੀਜ਼ਾਂ ਸੋਸ਼ਲ ਐਂਡ ਇਮੋਸ਼ਨਲ 'ਚ ਆ ਜਾਂਦੀਆਂ ਨੇ। ਅਗਰ ਆਪਣਾ ਬੱਚਾ ਇਹ ਸਾਰੀਆਂ ਚੀਜ਼ਾਂ ਕਰ ਰਿਹਾ ਹੈ ਤਾਂ ਨਾਰਮਲ ਗੱਲ ਆ, ਅਗਰ ਨਹੀਂ ਕਰ ਰਿਹਾ ਤਾਂ ਉਹ ਆਟਿਜ਼ਮ ਹੋ ਸਕਦਾ ਹੈ। ਸਿਕਸਥ ਪੁਆਇੰਟ ਆ ਗਿਆ ਮੋਟਰ ਸਕਿੱਲ। ਮੋਟਰ ਸਕਿੱਲ ਵੀ ਤਿੰਨ ਤਰ੍ਹਾਂ ਦੇ ਹੁੰਦੇ ਹਨ। ਉਹ ਕਿਹੜੇ ਹਨ? ਫਾਈਨ ਮੋਟਰ, ਗਰੋਸ ਮੋਟਰ ਤੇ ਬਲੈਡਰ ਕੰਟਰੋਲ। ਇਹਨਾਂ ਸਾਰੀਆਂ ਚੀਜ਼ਾਂ 'ਚੋਂ ਵੀ ਆਪਾਂ ਦੇਖ ਸਕਦੇ ਹਾਂ ਕਿ ਆਪਣਾ ਬੱਚਾ ਇਹ ਤਿੰਨ ਚੀਜ਼ਾਂ ਕਰ ਰਿਹਾ ਜਾਂ ਨਹੀਂ ਕਰ ਰਿਹਾ। ਫਸਟਲੀ ਮੈਂ ਤੁਹਾਨੂੰ ਦੱਸਦੀ ਹਾਂ ਗਰੋਸ ਮੋਟਰ ਇਹ ਕੀ ਹੁੰਦੀਆਂ ਹਨ। ਗਰੋਸ ਮੋਟਰ 'ਚ ਹੁੰਦਾ ਕਿ ਆਪਣੇ ਬੱਚੇ ਦੀ ਫੁੱਲ ਬਾਡੀ ਵਰਕ ਕਰਦੀ ਹੈ। ਲਾਈਕ ਫੋਰ ਐਗਜ਼ਾਮਪਲ, ਆਪਾਂ ਬੱਚੇ ਨੂੰ ਰਨ ਕਰਵਾ ਰਹੇ ਹਾਂ ਜਾਂ ਉਹਨੂੰ ਕੈਚ ਥਰੋ ਕਰਵਾ ਰਹੇ ਹਾਂ ਜਾਂ ਪਿਕ ਡਰੋਪ ਕਰਵਾ ਰਹੇ ਹਾਂ। ਇਹਦੇ ਵਿੱਚ ਬੱਚੇ ਦੀ ਪੂਰੀ ਬਾਡੀ ਵਰਕ ਕਰ ਰਹੀ ਹੈ, ਨਾ ਕਿ ਉਹਦਾ ਇਕੱਲਾ ਹੈਂਡ ਵਰਕ ਕਰਦਾ, ਨਾ ਕਿ ਉਹਦਾ ਇਕੱਲਾ ਫੁੱਟ ਵਰਕ ਕਰਦਾ, ਉਹਦੇ ਵਿੱਚ ਪੂਰੀ ਬਾਡੀ ਵਰਕ ਕਰ ਰਹੀ ਹੈ। ਇਹ ਆ ਜਾਂਦਾ ਗਰੋਸ ਮੋਟਰ ਦੇ ਵਿੱਚ। ਨੈਕਸਟ ਆ ਜਾਂਦਾ ਫਾਈਨ ਮੋਟਰ। ਫਾਈਨ ਮੋਟਰ ਦੇ ਵਿੱਚ ਆ ਜਾਂਦਾ ਹੈ ਕਿ ਬੱਚੇ ਦੀ ਗ੍ਰਿਪਿੰਗ 3 ਫਿੰਗਰਸ ਨਾਲ ਕਰ ਰਿਹਾ, ਉਹ ਹਰ ਇੱਕ ਚੀਜ਼ ਨੂੰ ਹੋਲਡ ਕਰ ਰਿਹਾ 3 ਫਿੰਗਰਸ ਨਾਲ, ਜਾਂ ਫਿਰ ਉਹਨੂੰ ਸਪੂਨ ਹੋਲਡ ਕਰਨ ਦਾ ਪਤਾ ਵੀ ਇੱਦਾਂ ਮੈਂ ਸਪੂਨ ਨੂੰ ਹੋਲਡ ਕਰਕੇ ਰਾਈਸ ਖਾਣੇ ਆ ਜਾਂ ਮੈਨੇ ਸਬਜ਼ੀ ਖਾਣੀ ਆ, ਜਾਂ ਫਿਰ ਉਹਨੂੰ ਇਹ ਪਤਾ ਵੀ ਫਾਈਵ ਫਿੰਗਰਸ ਦੇ ਨਾਲ ਮੈਨੇ ਗਲਾਸ ਨੂੰ ਹੋਲਡ ਕਰਨਾ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ ਫਾਈਨ ਮੋਟਰਸ ਦੇ ਵਿੱਚ। ਲਾਸਟਲੀ ਆ ਜਾਂਦਾ ਹੈ ਬਲੈਡਰ ਕੰਟਰੋਲ। ਬਲੈਡਰ ਕੰਟਰੋਲ 'ਚ ਕੀ ਹੁੰਦਾ ਹੈ ਕਿ ਬੱਚੇ ਨੂੰ ਆਪਣਾ ਸੁਸੂ ਕੰਟਰੋਲ ਕਰਨਾ ਆਉਂਦਾ ਜਾਂ ਨਹੀਂ ਆਉਂਦਾ, ਉਹ ਕਿੰਨੇ ਕੁ ਟਾਈਮ ਤੱਕ ਆਪਣੇ ਸੁਸੂ ਨੂੰ ਕੰਟਰੋਲ ਕਰਕੇ ਰੱਖ ਸਕਦਾ ਹੈ।
ਅਗਰ ਇਹ ਸਾਰਾ ਕੁਝ ਆਪਣਾ ਬੱਚਾ ਕਰ ਰਿਹਾ ਹੈ ਤਾਂ ਨਾਰਮਲ ਆ। ਅਗਰ ਬੱਚਾ ਆਪਣਾ 6 ਫੈਕਟਰਸ ਤੇ ਕੰਮ ਨਹੀਂ ਕਰ ਰਿਹਾ ਤਾਂ ਉਹ ਆਟਿਜ਼ਮ ਦਾ ਸ਼ਿਕਾਰ ਹੋ ਰਿਹਾ ਹੈ। ਇੱਥੇ ਪੇਰੈਂਟਸ, ਤੁਹਾਨੂੰ ਘਬਰਾਉਣ ਦੀ ਨੀਡ ਨਹੀਂ ਆ। ਤੁਸੀਂ ਕਿਸੇ ਵੀ ਬੈਸਟ ਆਟਿਜ਼ਮ ਸੈਂਟਰ 'ਚ ਜਾ ਕੇ ਆਪਣੇ ਬੱਚੇ ਨੂੰ ਐਨਾਲਾਈਜ਼ ਕਰਵਾ ਸਕਦੇ ਹੋ ਤੇ ਉੱਥੇ ਜਾ ਕੇ ਤੁਸੀਂ ਆਪਣੇ ਬੱਚੇ ਦੀ ਸਾਰੀ ਪ੍ਰੋਬਲਮ ਡਿਸਕਸ ਕਰਨੀ ਹੈ ਵਿਦ ਥੈਰੇਪਿਸਟ ਦੇ ਨਾਲ, ਤਾਂ ਜੋ ਕਿ ਉਹਨਾਂ ਨੂੰ ਵੀ ਜਦੋਂ ਟਰੀਟਮੈਂਟ ਕਰਨ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਫੇਸ ਕਰਨੀ ਪਵੇ। ਅਗਰ ਤੁਹਾਨੂੰ ਕੋਈ ਬੈਸਟ ਆਟਿਜ਼ਮ ਸੈਂਟਰ ਨਹੀਂ ਮਿਲ ਰਿਹਾ ਤਾਂ ਤੁਸੀਂ ਸਾਡੇ ਸੈਂਟਰ 'ਚ ਵੀ ਆ ਸਕਦੇ ਹੋ, ਜੋ ਕਿ ਆਯੁਸ਼ ਤੇ ਹੋਪ ਨਾਮ ਤੋਂ ਨੇ। ਸਾਡੀਆਂ 20 ਤੋਂ 20 ਪਲੱਸ ਬ੍ਰਾਂਚਸ ਨੇ, ਜੋ ਪੰਜਾਬ ਦੇ ਵਿੱਚ ਵੀ ਨੇ ਤੇ ਆਊਟ ਆਫ ਪੰਜਾਬ ਵੀ ਨੇ। ਜਦੋਂ ਤੁਸੀਂ ਸਾਡੇ ਸੈਂਟਰ 'ਚ ਆਓਗੇ, ਜਦੋਂ ਸਾਡੇ ਥੈਰੇਪਿਸਟ ਤੁਹਾਡੇ ਬੱਚੇ ਨੂੰ ਐਨਾਲਾਈਜ਼ ਕਰਨਗੇ ਤਾਂ ਉਹ ਫ੍ਰੀ ਆਫ ਕਾਸਟ ਹੋਊਗੀ, ਉਹਦਾ ਕੋਈ ਚਾਰਜਸ ਨਹੀਂ ਲਿਆ ਜਾਊਗਾ। ਤੁਸੀਂ ਸਾਡੇ ਨੀਚੇ ਦਿੱਤੇ ਨੰਬਰ ਤੇ ਕੰਟੈਕਟ ਵੀ ਕਰ ਸਕਦੇ ਹੋ। Thank you so much.